ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਮੇਰੀ ਵਾਈਫ ਨਾਲ ਅੱਜ ਚੰਡੀਗੜ੍ਹ ਜਾਂਦੇ ਹੋਏ ਅਸੀਂ ਰਾਜਾ ਢਾਬੇ ਤੇ ਬ੍ਰੇਕਫਾਸਟ ਕਰਨ ਰੁਕੇ, ਤਾਂ ਜਦੋਂ ਅਸੀਂ ਮੈਨੂ ਦੇਖਦੇ ਪਏ ਸੀ ਨਾ, ਉਹਨਾਂ ਦੇ ਮੈਨੂ ਦੇ ਵਿੱਚ ਇੱਕ ਚੀਜ਼ ਮੈਂਸ਼ਨ ਕੀਤੀ ਹੋਈ ਸੀਗੀ ਕਿ ਗਾਂ ਦਾ ਦੇਸੀ ਘਿਓ 2500 ਰੁਪਏ ਕਿਲੋ। ਮੇਰੀ ਨਾ ਵਾਈਫ ਦੇਖ ਕੇ ਬੜੀ ਹੈਰਾਨ ਹੋ ਗਈ, ਕਹਿੰਦੀ ਗਾਂ ਦਾ ਦੇਸੀ ਘਿਓ 2500 ਰੁਪਏ ਕਿਲੋ? ਕਹਿੰਦੀ ਵੀ ਆਪਾਂ ਤਾਂ ਘਰੇ ਬਣਾਉਂਦੇ ਆ, ਮੱਝ ਦਾ ਵੀ ਬਣਾਉਂਦੇ ਆ, ਉਸ ਤੋਂ ਜ਼ਿਆਦਾ ਵਧੀਆ ਹੁੰਦਾ। ਕਹਿੰਦੀ ਵੀ ਉਹ ਤਾਂ ਐਡਾ ਜ਼ਿਆਦਾ ਮਹਿੰਗਾ ਹੈ ਨਹੀਂ। ਮੈਂ ਕਿਹਾ ਭਲੀਏ ਲੋਕੇ, ਮੈਂ ਕਿਹਾ ਵੀ ਜਿਹੜੀ ਗਾਂ ਦਾ ਮੂਤ ਲੋਕੀ ਬੋਤਲਾਂ 'ਚ ਪਾ ਪਾ ਕੇ 100-100 ਰੁਪਏ ਨੂੰ ਲੀਟਰ ਵੇਚੀ ਜਾ ਰਿਹਾ, ਉਹਦਾ ਦੇਸੀ ਘਿਓ ਤਾਂ ਫਿਰ 2500 ਰੁਪਏ ਕਿਲੋ ਵਿਕਣਾ ਬਣਦਾ ਹੀ ਹੈ। ਤੇ ਉਹ ਵੀ ਮਤਲਬ ਸੋਚ ਕੇ ਹੈਰਾਨ ਹੋ ਗਈ ਵੀ ਹਾਂ ਵੀ ਜਿਹਦਾ ਮੂਤ ਜਿਹਦਾ ਵਿਕਦਾ ਹੈਗਾ, ਉਹਦਾ ਦੇਸੀ ਘਿਓ ਤਾਂ ਆਬਵੀਅਸਲੀ ਮਹਿੰਗਾ ਹੀ ਵਿਕੂਗਾ। ਪਰ ਮੇਰੇ ਨਾ ਮਾਈਂਡ 'ਚ ਉੱਥੇ ਇੱਕ ਗੱਲ ਆਈ ਕਿ ਨਾ ਲੋਕਾਂ ਨੇ ਧਾਰਮਿਕ ਸਿੰਬਲ ਦੇ ਨਾਮ ਤੇ ਗਾਂ ਨੂੰ ਇੱਕ ਧਾਰਮਿਕ ਸਿੰਬਲ ਬਣਾ ਕੇ ਉਹ ਤੋਂ ਨਾ ਕਿੰਨੀਆਂ ਮਹਿੰਗੀਆਂ ਚੀਜ਼ਾਂ ਵੇਚੀ ਜਾਂਦੇ ਪਏ ਨੇ, ਉਹ ਤੋਂ ਕਿੰਨੀ ਨਾ ਲੁੱਟ ਮਚਾਈ ਹੋਈ ਆ। ਉਹੀ ਜਿਹੜਾ ਗਾਂ ਦੇ ਦੁੱਧ ਜਾਂ ਘਿਓ ਦੇ ਵਿੱਚ ਜੋ ਚੀਜ਼ਾਂ ਹੈਗੀਆਂ ਨੇ, ਉਹੀ ਜਿਹੜੀਆਂ ਚੀਜ਼ਾਂ ਮੱਝ ਦੇ ਦੁੱਧ ਦੇ ਵਿੱਚ ਹੈਗੀਆਂ ਨੇ, ਪਰ ਲੁੱਟ ਦੇਖੋ ਕਿੰਨੀ ਮਚਾਈ ਆ ਧਰਮ ਦੇ ਨਾਂ ਤੇ। ਸੋਚਿਓ ਇੱਕ ਵਾਰ। ਧੰਨਵਾਦ।